ਹਾਂਜੀ ਵੀਰ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ, ਪਿੰਡ ਕਾਲੇ ਕੇ ਉਤਾੜ।
ਕੀ ਗੱਲ ਹੋਈ ਆ ਜਿਹੜਾ ਤੁਸੀਂ ਇੱਥੇ ਖੜੇ ਜੇ ਅੱਜ?
ਅਸੀਂ ਜੀ ਇਸ ਸਬੰਧ ਵਿੱਚ ਖੜੇ ਆ ਜੀ, ਆਹ ਸੀਤੋ ਨੌਬਾਦ ਤੋਂ ਰਕਬਾ ਸੱਫਾ ਸਿੰਘ ਵਾਲਾ, ਨਾਲ ਕਾਲੇ ਕੇ, ਨਾਲ ਕਿਲਾ, ਨਾਲ ਬੰਗਲਾ ਰਾਏ, ਨਾਲ ਤਲਵੰਡੀ, ਇਹ ਸਾਰੇ ਪਿੰਡਾਂ ਨੂੰ ਇਹ ਡਰੇਨ ਜਾਂਦੀ ਆ। ਸਾਰੇ ਕਿਸਾਨਾਂ ਨੇ ਇਹ ਡਰੇਨ ਨੱਪੀ ਹੋਈ ਆ। ਸਾਨੂੰ 5-7 ਸਾਲਾਂ, 10 ਸਾਲਾਂ ਤੋਂ ਸਾਡੇ ਵੱਡ ਵਡੇਰੇ ਵੀ ਇਹ ਜ਼ੋਰ ਲਾਉਂਦੇ ਆ ਗਏ ਆ। ਸਰਕਾਰਾਂ ਗਾੜੀ ਵੀ ਅਸੀਂ ਬੇਨਤੀਆਂ ਕੀਤੀਆਂ ਵੀ ਇਹ ਡਰੇਨ ਕੱਢੀ ਜਾਵੇ, ਵੀ ਨਾ ਨੁਕਸਾਨ ਹੋਵੇ ਸਾਡੀ ਫਸਲ ਦਾ। ਹਰ ਸਾਲ ਹੀ ਸਾਡਾ ਨੁਕਸਾਨ ਹੁੰਦਾ ਵਾ। ਇੱਕ ਨਾ ਝੋਨਾ ਤਗੜੇ ਹੋ ਕੇ ਲੱਗਦਾ ਵਾ, ਦੁਬਾਰੇ ਕਿੱਥੇ ਲੱਗਦਾ, ਇੰਨੇ ਖਰਚੇ ਆਉਂਦੇ ਝੋਨਿਆਂ ਦੇ। ਤੇ ਬਾਕੀ ਜਿੰਨੇ ਭਰਾ ਸਾਰਿਆਂ ਦਾ, ਜਿੰਨੇ ਭਰਾ ਬੈਠੇ ਆ ਖੜੇ ਨਾਲ, ਸਾਰਿਆਂ ਦਾ ਝੋਨਾ ਮਰਿਆ। ਸਾਰਿਆਂ ਗਾੜੀ ਅਸੀਂ ਇਹੋ ਸਰਕਾਰਾਂ ਗਾੜੀ ਹੱਥ ਜੋੜ ਕੇ ਅਪੀਲ ਬੇਨਤੀ ਕਰਦੇ ਆ ਵੀ ਇਹ ਜਿੰਨਾ ਹੈਗਾ ਦੁਬਾਰੇ ਇਹਦੀ ਨਕਵਾਰੀ ਕੀਤੀ ਜਾਵੇ, ਖਲਾਈ ਕੀਤੀ ਜਾਵੇ। ਆਹ ਸਾਰੇ ਕਾਗਜ਼ ਥੱਬਾ ਮੇਰੇ ਕੋਲੇ ਆ ਜੀ। ਡੀਸੀ ਤਾਈਂ ਵੀ ਮੈਂ ਹੋ ਆਇਆ, ਤਹਿਸੀਲਦਾਰ ਸਾਹਿਬ ਨੇ ਵੀ ਮੋਹਰਾਂ ਲਾ ਕੇ ਸਾਈਨ ਕਰਕੇ ਦਿੱਤੇ ਆ। ਨਿਸ਼ਾਨਤੀ ਤੇ ਲਿਆਣ ਕੇ ਡਰੇਨ ਡੱਕ ਦਿੰਦੇ ਆ। ਸਰਕਾਰਾਂ ਦੇ ਜ਼ੋਰ ਤੇ ਇਹਨੂੰ ਨੱਪਿਆ ਜਾਂਦਾ ਵਾ, ਨਾ ਇਹਦੀ ਨਿਸ਼ਾਨਤੀ ਹੁੰਦੀ ਆ, ਨਾ ਕੋਈ ਖਲਾਈ ਹੋਣ ਦਿੰਦਾ। ਜਦੋਂ ਇਸ ਤਰ੍ਹਾਂ ਸਾਡਾ ਸਾਲ ਭਰ ਨੁਕਸਾਨ ਹੁੰਦਾ ਵਾ, ਫਿਰ ਅਸੀਂ ਰੋਂਦੇ ਪਿੱਟਦੇ ਆ, ਸਰਕਾਰ ਗਾੜੀ ਬੇਨਤੀਆਂ ਕਰਦੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਜਥੇਦਾਰ ਪ੍ਰਤਾਪ ਸਿੰਘ।
ਅੱਜ ਜਿਹੜਾ ਇੱਥੇ ਤੁਸੀਂ ਇਕੱਠ ਕੀਤਾ ਵਾ, ਕਿਸ ਬੇਸ ਤੇ, ਕਿ ਮਤਲਬ ਕੀ ਪ੍ਰੋਬਲਮ ਹੈਗੀ ਹੈ?
ਮੈਂ ਕੋਟਬੁੱਢੇ ਦੇ ਰਹਿਣ ਵਾਲਾ ਆ। ਜੋ ਸਾਰੀ ਇੱਥੇ ਸੰਗਤ ਇਕੱਠੀ ਹੋਈ ਆ, ਇਹ ਇੱਕ ਪਿੰਡ ਨਹੀਂਗਾ, ਘੱਟੋ ਘੱਟ ਇਹ 10 ਪਿੰਡਾਂ ਨੂੰ ਨੁਕਸਾਨ ਹੋਣ ਡਿਆ ਬਹੁਤ ਭਾਰੀ। ਤਾੜ ਦੀ ਸੀਤੋ ਤੋਂ ਲੈ ਕੇ ਕੋਟ ਨੌਬਾਦ, ਕੋਟ ਸੱਫਾ ਸਿੰਘ ਵਾਲਾ, ਕਾਲੇ ਕੇ, ਬੰਗਲਾ ਰਾਏ, ਤਲਵੰਡੀਆਂ, ਥੱਲੇ ਚਾਨਚੱਕ ਤੱਕਰ ਤੇ ਬਹਾਦਰ ਨਗਰ ਤੱਕਰ ਇਹ ਜਿਹੜਾ ਸਾਰਾ ਏਰੀਆ ਡੁੱਬ ਜਾਂਦਾ ਆ। ਜਦੋਂ ਵੀ ਮੀਂਹ ਪੈਂਦਾ ਆ, ਇਹ ਜਿਹੜੇ ਕਿਸਾਨ ਆ, ਇਹਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਜਾਂਦਾ ਆ। ਹੁਣ ਸਿਰਫ 2 ਘੰਟੇ ਮੀਂਹ ਪਿਆ ਆ ਤੇ ਆ ਮੀਲਾਂ ਦੇ ਵਿੱਚ ਪਾਣੀ ਜਿਹੜਾ ਖੜਾ ਘੱਟੋ ਘੱਟ 5-5 ਫੁੱਟ। ਸਾਰਿਆਂ ਨੇ 3500, 4000 ਰੁਪਈਆ ਦੇ ਕੇ ਝੋਨਾ ਲਵਾਇਆ ਆ ਤੇ ਸਭ ਝੋਨੇ ਦਾ ਨੁਕਸਾਨ ਹੋ ਚੁੱਕਾ, ਇਹਨੂੰ ਦੁਬਾਰਾ ਲਾਉਣਾ ਪੈਣਾ ਆ। ਇਹ ਸਾਰੀਆਂ ਸੰਗਤਾਂ ਇਹ ਬੇਨਤੀਆਂ ਕਰਦੀਆਂ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਸਾਡਾ ਜਿਹੜਾ ਪਾਣੀ ਦਾ ਨਿਕਾਸ ਆ, ਇਹ 10, 11 ਕਰਮ ਦੀ ਡਰੇਨ ਆ, ਸਰਕਾਰੀ ਥਾਂ ਛੱਡਿਆ ਹੋਇਆ ਆ। ਮੁਆਵਜ਼ਾ ਵੈਸੇ ਸਰਕਾਰ ਨੇ ਇਸ ਥਾਂ ਦਾ ਕਿਸੇ ਨੂੰ ਨਹੀਂ ਦਿੱਤਾ। ਇਹ ਮੁਆਵਜ਼ਾ ਵੀ ਦਿੱਤਾ ਜਾਵੇ ਕਿ ਇਹ ਜਿਹੜੀ ਡਰੇਨ ਆ, ਇਹਦੀ ਖਲਾਈ ਕਰਕੇ ਤੇ ਇਹ ਜੋ ਬਹਾਦਰ ਨਗਰ ਤੋਂ ਵੱਡੀ ਡਰੇਨ ਉਤਰਦੀ ਆ, ਉਹਦੇ ਵਿੱਚ ਇਹਦਾ ਨਿਕਾਸ ਹੋ ਜਾਣਾ ਆ। ਤੇ ਜਿੰਨੀਆਂ ਵੀ ਪੰਜਾਂ ਸੱਤਾਂ ਪਿੰਡਾਂ ਦੀਆਂ ਪੰਚਾਇਤਾਂ ਤੇ ਜਿੰਨੇ ਵੀ ਲੋਕ ਆ, ਇਹ ਸਾਰੇ ਜਿਹੜੇ ਏਡੇ ਵੱਡੇ ਨੁਕਸਾਨ ਤੋਂ ਤਾਂ ਬਚ ਸਕਦੇ ਆ। ਜੇ ਇਹਦੀ ਖਲਾਈ ਕਰਕੇ ਤੇ ਡਰੇਨ ਜਿਹੜੀ ਪਾਈ ਜਾਵੇ ਤੇ ਸਾਰੀਆਂ ਸੰਗਤਾਂ ਦਾ ਜਿਹੜਾ ਨਾ ਇਹ ਨੁਕਸਾਨ ਹੋਣ ਤੋਂ ਬਚ ਸਕਦੇ ਆ। ਹੁਣ ਜੇ ਦੁਬਾਰਾ ਝੋਨਾ ਲਾਉਣਾ ਪਿਆ ਤੇ 4-4 ਹਜ਼ਾਰ ਹੋਰ ਤੇ 2-2 ਹਜ਼ਾਰ ਡੀਜ਼ਲ ਦਾ, 6-7 ਹਜ਼ਾਰ ਰੁਪਈਆ ਕਿੱਲੇ ਨੂੰ ਪਊਗਾ। ਤੇ ਜਿਹੜੇ 20 ਦਿਨ ਲੇਟ ਹੋ ਗਿਆ, ਉਹ ਝੋਨਾ ਨੂੰ ਤੁਹਾਨੂੰ ਪਤਾ ਵੀ ਕੀ ਹੋਊਗਾ। ਇਸ ਕਰਕੇ ਬਹੁਤ ਵੱਡਾ ਨੁਕਸਾਨ ਆ ਸਾਰੀ ਸੰਗਤ ਦਾ। ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਕੋਈ ਐਡਾ ਵੱਡਾ ਕੰਮ ਨਹੀਂਗਾ, ਮਨਜ਼ੂਰੀ ਦੇ ਕੇ ਜਿਹੜੀ ਡਰੇਨ ਆ ਇਹਦਾ ਪਾਣੀ ਦੀ ਨਿਕਾਸੀ ਕਰਾਈ ਜਾਵੇ ਤੇ ਸਾਰੇ ਜਿਹੜੇ 5-7 ਪਿੰਡ ਆ ਇਹ ਵਿਚਾਰੇ ਖੁਸ਼ਹਾਲ ਹੋਣ, ਨਹੀਂ ਤੇ ਬਹੁਤ ਮੰਦੀ ਹਾਲਤ ਆ, ਲੜਾਈਆਂ ਵੀ ਹੋਣ ਤੱਕ ਇਹ ਕਰਾਰ ਚਲੇ ਜਾਂਦਾ ਆ। ਇਸ ਕਰਕੇ ਅੱਗੇ ਹੋਈਆਂ ਵੀ ਆ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਇਹ ਜ਼ਰੂਰੀ ਜਿਹੜਾ ਇਹਨੂੰ ਵੇਖਿਆ ਜਾਵੇ ਤੇ ਜ਼ਰੂਰੀ ਇਹ ਜਿਹੜਾ ਕੰਮ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ ਵੀਰ ਜੀ, ਕਿਹੜਾ ਪਿੰਡ?
ਆਪਣਾ ਨਾਮ ਹੈਗਾ ਜੀ ਬਲਜੀਤ ਸਿੰਘ, ਪਿੰਡ ਬੰਗਲਾ ਰਾਏ।
ਕੀ ਮੁਸ਼ਕਲ ਆਈ ਹੈ ਜਿਹੜੀ ਆ ਪਹਿਲੀ ਬਾਰਿਸ਼ ਮੌਸਮ ਦੀ ਜਿਸ ਤਰ੍ਹਾਂ ਮੰਨ ਲਿਆ ਜਾਵੇ ਤੇ ਅੱਜ ਇਹ ਮੁਸ਼ਕਲ ਆ ਗਈ ਹੈ, ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਇਸ?
ਇਹ ਜੀ ਹਰ ਸਾਲ ਹੀ ਨੁਕਸਾਨ ਹੁੰਦਾ ਹੈ। ਐਤਕੀ ਤਾਂ ਪਹਿਲੀ ਬਾਰਿਸ਼ ਦੇ ਨਾਲ ਹੀ ਘੱਟੋ ਘੱਟ ਵੀ 250-300 ਏਕੜ ਝੋਨਾ ਲੱਗਾ ਜੀ।
ਕਿੰਨੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਇਹ?
ਇਹ ਹੈਗੇ ਜੀ ਕੋਈ ਤਕਰੀਬਨ 7-8 ਪਿੰਡ ਹੈ ਜੀ।
ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਵੀ ਇਹ ਕਿਹੜਾ ਵੀ ਕੋਈ ਵੀ ਨਵੀਂ ਡਰੇਨ ਕੱਢਣੀ ਹੈ ਜੀ, ਪੁਰਾਣੀ ਡਰੇਨ ਹੈਗੀ ਸੀ ਤੇ ਲੋਕਾਂ ਨੇ ਪੂਰ ਲਈ ਹੈ ਜੀ, ਤੇ ਉਹਦੀ ਅਸੀਂ ਇਹਨੇ ਵੀ ਖਲਾਈ ਕੀਤੀ ਜਾਵੇ ਤੇ ਜਿਹੜਾ ਪਾਣੀ ਆ ਇਹ ਆਪਦਾ ਟਿਕਾਣੇ ਤੇ ਪਹੁੰਚ ਜੂਗਾ ਜੀ।
ਇੱਥੇ ਕਿੰਨਾ ਚਿਰ ਪਹਿਲਾਂ ਡਰੇਨ ਚੱਲਦੀ ਸੀ ਇੱਥੇ ਤੁਹਾਡੇ ਕਹਿਣ ਦਾ ਮੁਤਾਬਕ?
ਹਾਂਜੀ, ਅੱਜ ਤੋਂ ਕੋਈ 12-13 ਸਾਲ ਪਹਿਲਾਂ ਡਰੇਨ ਚਾਲੂ ਸੀ।
ਚਾਲੂ ਸੀ?
ਹਾਂਜੀ।
ਬਾਅਦ ਦੀ।
ਹੁਣ ਵਾਦੀ ਹੈ।
ਹੁਣ ਕੀ ਮੰਗ ਕਰਦੇ ਹੋ ਜੀ?
ਹੁਣ ਮੰਗ ਅਸੀਂ ਇਹੋ ਹੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਡਰੇਨ ਦਾ ਕੰਮ ਕੀਤਾ ਜਾਵੇ ਜੀ।
ਹਾਂਜੀ ਭਾਜੀ, ਕੀ ਨਾਮ ਤੇ ਕਿਹੜਾ ਪਿੰਡ ਜੀ?
ਗੁਰਬਖਸ਼ ਸਿੰਘ ਨੰਬਰਦਾਰ ਪਿੰਡ ਕਾਲੇ ਕੇ।
ਕੀ ਮੁਸ਼ਕਲ ਹੈ ਜਿਹੜੀ ਤੁਸੀਂ ਇੱਥੇ ਅੱਜ ਇਕੱਠ ਕੀਤਾ?
ਮੁਸ਼ਕਲ ਆ, ਸਾਰਾ ਏਰੀਆ ਡੁੱਬਾ ਪਿਆ, 250-300 ਕਿੱਲਾ, ਪੰਜਾਂ 10 ਪਿੰਡਾਂ ਦਾ ਏਰੀਆ ਹਰ ਸਾਲ ਹੀ ਡੁੱਬ ਜਾਂਦਾ। ਪਰ ਵੀ ਡੁੱਬਾ ਤੇ ਆਹ ਸਾਡਾ ਮੁਆਵਜ਼ਾ ਹਰ ਵੀ ਆਇਆ ਸੀ, ਸਾਨੂੰ 1 ਰੁਪਈਆ ਨਹੀਂ ਮਿਲਿਆ। ਬੈਂਕਾਂ ਤੱਕ ਅਕਾਊਂਟ ਨੰਬਰ 'ਚ ਵੀ ਪੈਸੇ ਪਹੁੰਚੇ, ਹੇਠਾਂ ਅਫਸਰ ਸਾਰੇ ਖਾ ਗਏ।
ਇਹ ਅਜੇ ਤੱਕ ਤੁਸੀਂ ਕਿਸੇ ਉੱਚ ਅਧਿਕਾਰੀ ਨੂੰ ਜਿਵੇਂ ਮਤਲਬ ਕਿ ਲਾ ਲਈਏ ਕਿਸੇ ਨੂੰ ਦਿਖਾਇਆ ਜਾ ਕੇ ਇਹ ਵੀ ਮਤਲਬ ਕਿ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਆ ਗਿਆ, ਸਾਡੇ ਤੱਕ ਪਹੁੰਚ ਨਹੀਂ ਹੋਈ?
ਹਾਂਜੀ, ਹਾਂਜੀ, ਬਹੁਤ ਗਏ ਡੀਸੀ। ਹਾਂਜੀ, ਹਰ ਥਾਂ ਡੀਸੀ ਸਾਹਿਬ ਨੂੰ ਕੰਪਲੇਨਾਂ ਕੀਤੀਆਂ, ਐਸਡੀਐਮ ਸਾਹਿਬ ਦੇ ਗਏ ਆ, ਤਹਿਸੀਲਦਾਰ ਸਾਹਿਬ ਦੇ ਗਏ ਆ, ਕਨਗੋ ਸਾਹਿਬ ਥੱਲੇ ਥੱਲੇ ਅਫਸਰ ਬਹਿ ਕੇ ਖਾ ਗਏ। ਬੈਂਕਾਂ ਤੱਕ ਅਕਾਊਂਟ ਦੇ ਵਿੱਚ ਪੈਸੇ ਪਏ ਆ, ਇੱਕ ਪੰਜ ਪੈਸੇ ਸਾਨੂੰ ਨਹੀਂ ਮਿਲੇ। ਅਸੀਂ ਉਹ ਮੰਗ ਕਰਦੇ ਹਾਂ, ਸਾਡਾ ਪਿਛਲਾ ਵੀ ਨਹੀਂ ਦਿੱਤਾ, ਹੁਣ ਗਾਂਹ ਫਿਰ ਮੁਆਵਜ਼ੇ ਦੀ ਮੰਗ ਕਰਦੇ ਆ, ਪਿਛਲਾ ਵੀ ਦਵਾਇਆ ਜਾਵੇ ਤੇ ਅੱਜ ਆਹ ਹੁਣ ਦਵਾਇਆ ਜਾਵੇ ਤੇ ਡਰੇਨ ਦੀ ਖਲਾਈ ਕੀਤੀ ਜਾਵੇ।
ਮੇਨ ਜਿਹੜੀ ਮੰਗ ਤੁਹਾਡੀ ਕੀ ਹੈਗੀ ਹੈ ਸਰਕਾਰ ਤੋਂ ਇਸ ਟਾਈਮ?
ਅਸੀਂ ਤਾਂ ਇਹਨੇ ਡਰੇਨ ਦੀ 10 11 ਇਹ ਖਲਾਈ ਕੀਤੀ ਜਾਵੇ ਤੇ ਪਾਣੀ ਸਾਰਾ ਨਿਕਾਸ ਹੋ ਕੇ ਨਿਕਲ ਜੇ ਪਾਕਿਸਤਾਨ।